ਤੇ ਸਾਲ ਸਭ ਤੋਂ ਵੱਧ ਜਿਹੜੀ ਕਣਕ ਚਰਚਾ ਦੇ ਵਿੱਚ ਸੀ, ਇਸ ਸਾਲ ਕਿਸਾਨ ਵੀਰਾਂ ਨੇ ਬਹੁਤ ਜ਼ਿਆਦਾ ਬੀਜ ਲਿਆ ਤੇ ਬੀਜ ਦੀ ਬਿਜਾਈ ਕਰੀ ਹੈਗੀ DBW 327 ਕਿਸਮ, ਜਿਹੜੀ ਕਣਕ ਨੇ ਪਿਛਲੇ ਸਾਲ ਰਿਕਾਰਡ ਤੋੜ ਝਾੜ ਪੈਦਾ ਕਰੇ ਸੀ 70 ਮਣ, ਜਿਹੜਾ 75 ਮਣ ਔਸਤ ਝਾੜ ਆਏ ਸੀ ਕਿਸਾਨ ਵੀਰਾਂ ਦੇ। ਅਤੇ ਇਸ ਵਾਰ ਜਿਹੜੀ ਆਪਣੇ ਕਿਸਾਨ ਵੀਰ ਨੇ, ਮਿੱਤਰ ਨੇ ਵਾਢੀ ਕਰੀ ਹੈਗੀ, 6 ਕਿੱਲਿਆਂ ਦੀ ਵਾਢੀ ਕਰੀ ਆ। 5 ਨਵੰਬਰ ਦੀ ਕਣਕ ਦੀ ਬਿਜਾਈ ਹੈ ਅਤੇ 14 ਅਪ੍ਰੈਲ ਨੂੰ ਜਿਹੜੀ ਉਹਨੇ ਵਾਢੀ ਕਰ ਦਿੱਤੀ ਅਤੇ ਕੰਡਾ ਕਰਵਾ ਕੇ ਅਲੱਗ ਅਲੱਗ ਉਹਨੇ ਝਾੜ ਦੱਸਿਆ। ਅਲੱਗ ਅਲੱਗ ਦਾ ਮਤਲਬ 6 ਕਿੱਲਿਆਂ ਦੀ ਕਣਕ ਸੀ, 2-2 ਕਿੱਲਿਆਂ ਦੇ ਤਿੰਨ ਘੇਰੇ ਸੀ ਅਤੇ ਤਿੰਨਾਂ ਘੇਰਿਆਂ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਬਿਜਾਈ ਸੀ। ਜਿਵੇਂ ਯੂਨੀਵਰਸਿਟੀ ਦੱਸਦੀ ਆ ਕਿ ਕਣਕ ਦੇ ਵਿੱਚ ਜਿਹੜੀ ਡੂਡੀ ਖਾਦ ਪੈਂਦੀ ਹੈਗੀ ਅਤੇ ਮੰਨ ਕੇ ਵੀ ਆਪਾਂ DAP ਵੱਧ ਪਾਉਣਾ, ਇੱਕ ਤਰੀਕੇ ਨਾਲ ਉਹਨੇ ਉਹ ਕਣਕ ਬੀਜੀ ਸੀ, ਉਹਦੇ ਵਿੱਚ 65 ਕਿੱਲੋ DAP ਪਾਇਆ ਸੀ, ਪਲੱਸ 15 ਕਿੱਲੋ ਉਹਦੇ ਵਿੱਚ ਪੋਟਾਸ ਪਾਇਆ ਸੀ, ਮੈਗਜ਼ੀਨ ਦੀਆਂ ਸਪਰੇਹਾਂ ਕਰੀਆਂ ਸੀ ਅਤੇ ਇੱਕ ਜਿਹੜੀ ਲਾਸਟ 'ਤੇ ਸਪਰੇਅ ਕਰੀ ਸੀ ਪ੍ਰੋਪੀਕੋਨਾਜ਼ੋਲ ਫੰਗੀਸਾਈਡ ਦੀ ਸਪਰੇਅ। ਅਤੇ ਜਿਹੜਾ ਉਹਦਾ ਝਾੜ ਆਇਆ ਉਹ 68.5 ਮਣ ਝਾੜ ਆਇਆ ਉਹ ਵੀਰ ਦਾ, ਆਪਣੇ ਜਿਹੜਾ ਮਿੱਤਰ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਆ। ਅਤੇ 5 ਨਵੰਬਰ ਨੂੰ ਸੇਮ ਉਸੇ ਦਿਨ ਕਣਕ ਬੀਜੀ ਆ, 2 ਕਿੱਲੇ ਕਣਕ ਹੋਰ, ਉਹਦਾ ਜਿਹੜਾ ਝਾੜ ਆਇਆ ਉਹ ਆਇਆ 55 ਮਣ, ਜਿਹਦੇ ਵਿੱਚ ਇਕੱਲਾ 50 ਕਿੱਲੋ DAP ਪਾਇਆ ਸੀ, ਸਪਰੇਅ ਸੇਮ ਕਰੀ ਸੀ, ਇਕੱਲੀ ਫੰਗੀਸਾਈਡ ਉਹਦੇ ਵਿੱਚ ਵਰਤੀ ਨਹੀਂ। ਜਿਹੜੇ ਵੀਰ ਕਹਿੰਦੇ ਨਾ ਕਿ ਫੰਗੀਸਾਈਡ ਦੀ ਜ਼ਰੂਰਤ ਨਹੀਂ ਹੁੰਦੀ, ਫੰਗੀਸਾਈਡ 'ਤੇ ਵਾਧੂ ਖਰਚਾ ਹੁੰਦਾ, ਕਿਸਾਨ ਵੀਰੋ ਜੇਕਰ ਕੋਈ ਵੀ ਆਪਾਂ ਵਧੀਆ ਸਪਰੇਅ ਕਿਸੇ ਕਣਕ 'ਤੇ ਜਾਂ ਕਿਤੇ ਕਿਸੇ ਵੀ ਫਸਲ 'ਤੇ ਕਰਦਾ ਤਾਂ ਆਪਾਂ ਨੂੰ ਰਿਜ਼ਲਟ ਉਹਦਾ ਮਿਲਣਾ ਹੀ ਮਿਲਣਾ, ਬਾਕੀ ਆਪਣਾ ਖੇਤ 'ਤੇ ਨਿਰਭਰ ਕਰਦਾ ਗਾ। ਅਤੇ ਉਸ ਤੋਂ ਬਾਅਦ ਜਿਹੜੀ 2 ਕਿੱਲੇ ਹੋਰ ਕਣਕ ਬੀਜੀ ਸੀ, ਜਿਹਦੇ ਵਿੱਚ ਉਸਨੇ 55 ਕਿੱਲੋ DAP ਪਾਇਆ ਸੀ, ਉਸ ਦੇ ਮੁਤਾਬਕ ਹੀ ਉਹਦਾ ਜਿਹੜਾ ਝਾੜ ਆਇਆ ਗਾ, ਉਹਦਾ ਝਾੜ ਆਇਆ ਗਾ 57 ਮਣ। ਤਿੰਨ ਝਾੜ ਨੋਟ ਕੀਤੇ ਨੇ ਉਹਨੇ, ਅਲੱਗ-ਅਲੱਗ ਝਾੜ ਨੇਗੇ। ਅਤੇ ਆਪਾਂ ਜਦੋਂ ਇਹਦੀ ਵਢਾਈ ਕਰਾਂਗੇ, ਆਪਾਂ ਉਹਦੇ ਵੇਲੇ ਤੁਹਾਨੂੰ ਜਿਹੜੀ ਵੀਡੀਓ ਸਾਂਝੀ ਕਰਾਂਗੇ ਆਪਾਂ ਨੂੰ ਉਹਦਾ ਕਿਵੇਂ ਝਾੜ ਰਿਹਾ, ਕਿਉਂਕਿ ਆਪਾਂ ਕਿਸੇ ਬੀਜ ਦੀ ਪ੍ਰਮੋਸ਼ਨ ਨਹੀਂ ਕਰਦੇ। ਆਪਣੇ ਕੋਲ DBW 371 ਵੀ ਹੈ, 327 ਵੀ ਹੈ, 826 ਵੀ ਹੈ, hd 3386 ਵੀ ਹੈ ਅਤੇ PBW sorry DBW 187 ਵੀ ਹੈ। ਆਪਾਂ ਕਿਸੇ ਦੀ ਪ੍ਰਮੋਸ਼ਨ ਨਹੀਂ ਕਰਦੇ ਵੀ ਨਾ ਹੀ ਕੋਈ ਆਪਣਾ ਕੋਈ ਬੀਜ ਸੇਲ ਪਰਚੇਜ ਦਾ ਕੰਮ ਆ। ਜਿਹੜੀ ਕਣਕ ਆਪਾਂ ਨੂੰ ਵਧੀਆ ਲੱਗੀ ਆ, ਉਹ ਕਣਕ ਦੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਕਿ ਸਾਰੀਆਂ ਕਣਕਾਂ ਦਾ ਵੀ ਝਾੜ ਆਪਾਂ ਨੂੰ ਕਿੱਦਾਂ ਦਾ ਰਿਹਾ ਗਾ। ਜੇਕਰ ਕਿਸੇ ਵੀ ਕਣਕ ਵੱਢੀ ਹੈ ਕਿਸੇ ਵੀਰ ਨੇ ਤਾਂ ਆਪਣਾ ਜਿਹੜਾ ਝਾੜ ਆ ਉਹ ਜ਼ਰੂਰ ਸਾਂਝਾ ਕਰੋ ਕਿ ਤੁਹਾਨੂੰ ਜਿਹੜੀ ਕਣਕ ਕਿਵੇਂ ਦੀ ਲੱਗੀ, ਕਿਹੜੀ ਕਿਸਮ ਦੇ, ਕਿੰਨਾ ਝਾੜ ਦਿੱਤਾ, ਤਾਂ ਜਿਹੜੀ ਕਿਸਾਨ ਵੀਰਾਂ ਤੱਕ ਜਿਹੜੀ ਸਹੀ ਜਾਣਕਾਰੀ ਪਹੁੰਚ ਸਕੇ। ਜਿਹੜਾ ਕਿਸਾਨ ਵੀਰਾਂ ਦੇ ਵਿੱਚ ਕਣਕ ਦੇ ਬੀਜ ਦੀ ਹੋੜ ਲੱਗਦੀ ਆ ਕਿ ਜਿਨ੍ਹਾਂ ਨੂੰ ਬਲੈਕ ਦੇ ਵਿੱਚ ਬੀਜ ਲੈਣ ਲਈ ਮਜਬੂਰ ਹੁੰਦੇ ਨੇ ਕਿ ਇੱਕ ਲਾਲਚ ਦੇ ਕਿ ਇਹਦਾ ਝਾੜ ਵੱਧਦਾ, ਉਹ ਇਸ ਵਾਰ ਜਿਹੜਾ ਕਣਕਾਂ ਦਾ ਝਾੜ ਨੋਟ ਕਰ ਲੈਣ ਇਹ ਕਿਵੇਂ ਦਾ ਆ ਰਿਹਾ, ਫਿਰ ਹੀ ਜਿਹੜਾ ਬੀਜ ਨੂੰ ਸਹੀ ਬੀਜ ਨੂੰ ਤਰਜੀਹ ਦੇਣ। ਜੇਕਰ ਪੁਰਾਣੇ ਵੀ ਝਾੜ ਦੇ ਰਿਹਾ ਤਾਂ ਵਧੀਆ, ਬਾਕੀ ਜਿਹੜੇ ਅਗਲੇ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਜਿਹੜਾ ਝਾੜ ਜ਼ਰੂਰ ਸਾਂਝਾ ਕਰਾਂਗੇ। ਅਤੇ ਜਿਹੜੀਆਂ ਆਪਣੇ ਕੋਲ ਨਵੀਆਂ ਕਿਸਮਾਂ ਨੇਗੀਆਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਨਾਲ ਲੱਗਿਆ ਘੰਟੇ ਦਾ ਬਟਨ ਦਬਾਓ ਤਾਂ ਕਿ ਜਿਹੜੇ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਧੰਨਵਾਦ ਜੀ।